ਲੋਕਾਂ ਨੇ ਲਤਾੜ ਕੇ ਰੱਖ ਦੇਣੇ ਆ, ਸੜਕਾਂ ਤੇ ਰੋਲ ਕੇ ਰੱਖ ਦੇਣੇ ਆ ਤੇ ਕੱਛੇ ਤੱਕ ਪਾੜ ਕੇ ਰੱਖ ਦੇਣੇ ਆ। ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਨਾ ਆਪਣੇ ਉਹਨਾਂ ਨੂੰ, ਆਪਣੇ ਖਾਸਮ ਖਾਸ ਲੋਕਾਂ ਨੂੰ, ਬਾਬਿਆਂ ਨੂੰ, ਬ੍ਰਹਮ ਗਿਆਨੀਆਂ ਨੂੰ, ਸ਼ਹੀਦਾਂ ਨੂੰ, ਜਰਨੈਲਾਂ ਨੂੰ, ਸੋ ਕਾਲਡ ਜਿਹੜੇ ਆ ਤੁਹਾਡੀ ਨਜ਼ਰ ਦੇ ਵਿੱਚ, ਤੇ ਆਪਣੀ ਹਰਕਤਾਂ ਤੋਂ ਬਾਜ ਆ ਜਾਓ, ਨਹੀਂ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਤੁਹਾਡੇ ਛਿੱਤਰ ਵੀ ਪੈਣਗੇ ਤੇ ਤੁਹਾਡੇ ਲੋਕੀ ਬਾਂਹ ਵੀ ਪਾਉਣਗੇ। ਹਾਂ ਬਈ ਟਕਸਾਲੀ ਗਧਿਓ, ਤੁਹਾਡੀ ਗਾਲਾਂ ਕੱਢਣ ਦੀ ਜਿਹੜੀ ਫਿਤਰਤ, ਤੁਹਾਡੀ ਗੰਦੀ ਰਣਨੀਤੀ, ਤੁਹਾਡੀ ਗੰਦੀ ਰਾਜਨੀਤੀ, ਤੁਹਾਡੀ ਬਦਬਖਤੀਆਂ, ਤੁਹਾਡੀ ਕਮਬਖਤੀਆਂ, ਤੁਹਾਡੇ ਗੰਦੇ ਵਿਚਾਰ, ਤੁਹਾਡਾ ਲੋਕਾਂ ਭੈਣਾਂ ਦੀਆਂ ਵੀਡੀਓ ਤੇ ਫੋਟੋਆਂ ਐਡਿਟ ਕਰਨ ਵਾਲੀ ਕਮੀਨਗੀਆਂ ਜਗ ਜ਼ਾਹਰ ਹੋ ਗਈਆਂ। ਤੇ ਉਸ ਕਾਰਨ ਕਰਕੇ ਤੁਹਾਡੇ ਬਾਬੇ ਜਿਹੜੇ ਆ ਸੜਕਾਂ ਤੇ ਲੋਕਾਂ ਨੇ ਰੋਲ ਕੇ ਰੱਖਤੇ ਕਿ ਜਿਹੜੇ ਅੱਜ ਵਾਲੇ ਇੰਨੀ ਕਮੀਨਗੀ ਕਰਦੇ ਆ। ਅੱਜ ਦੇ ਟਾਈਮ ਤੇ ਕੋਈ ਵੀ ਗੱਲ ਨਹੀਂ ਲੁਕਦੀ ਸੋਸ਼ਲ ਮੀਡੀਆ ਤੋਂ, ਅੱਗੇ ਦੇ ਅੱਗੇ ਜਿਹੜੀ ਆ ਗੱਲ ਚਲੀ ਜਾਂਦੀ ਆ ਨਾਲ ਦੀ ਨਾਲ, ਤੇ ਤਾਂ ਤੁਸੀਂ ਇੰਨੀ ਹਰਾਮਜ਼ਾਦਗੀਆਂ ਕਰਦੇ ਹੋ।
ਸੋਸ਼ਲ ਮੀਡੀਆ ਤੇ ਫੋਟੋਆਂ ਐਡਿਟ ਕਰਨ ਵਾਲਿਆਂ, ਕਮੈਂਟਾਂ 'ਚੋਂ ਗਾਲਾਂ ਕੱਢਣ ਵਾਲਿਆਂ ਤੇ ਹੋ ਗਿਆ ਨੌਜਵਾਨ ਵਾਲਾ ਤੱਤਾ। ਕਿਹਾ ਸੁਧਰ ਜਾਓ, ਨਹੀਂ ਸਮਾਂ ਆਉਣ ਤੇ ਲੋਕ ਤੁਹਾਡੇ ਕੱਛੇ ਵੀ ਪਾੜਨਗੇ ਤੇ ਨਾਲੇ ਪਾਉਣਗੇ ਬਾਂਹ। ਅੱਸੀ ਦੇ ਦਹਾਕੇ ਨੂੰ ਯਾਦ ਕਰਕੇ ਤਿੱਖੇ ਸਵਾਲ, ਹੋਰ ਵੀ ਬਹੁਤ ਕੁਝ। ਵੀਡੀਓ ਸ਼ੇਅਰ ਜ਼ਰੂਰ ਕਰਿਓ, YouTube channel ਸਾਡਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਅੱਸੀ ਦੇ ਦਹਾਕਿਆਂ ਦੇ ਵਿੱਚ ਜਿੱਥੇ ਕੋਈ ਸੋਸ਼ਲ ਮੀਡੀਆ ਨਹੀਂ ਸੀ ਤੇ ਤੁਹਾਡਾ ਆਤੰਕ ਚੱਲਦਾ ਸੀ, ਤੁਸੀਂ ਬੰਦੂਕਾਂ ਨਾਲ ਤੇ ਅਸਲਿਆਂ ਨਾਲ ਤੇ ਹੋਰ ਚੀਜ਼ਾਂ ਨਾਲ ਲੋਕਾਂ ਨੂੰ ਡਰਾਉਂਦੇ, ਧਮਕਾਉਂਦੇ ਤੇ ਧੱਕੇ ਨਾਲ ਉਹਨਾਂ ਦੇ ਘਰ ਜਾ ਕੇ ਉਹਨਾਂ ਦਾ ਖਾਂਦੇ ਸੀ, ਉਹਨਾਂ ਦਾ ਪੀਂਦੇ ਸੀ, ਉਹਨਾਂ ਦਾ ਵਰਤਦੇ ਸੀ ਤੇ ਉਹਨਾਂ ਦੀਆਂ ਧੀਆਂ ਭੈਣਾਂ ਦੀ ਵੀ ਬੇਪਤੀ ਕਰਦੇ ਸੀ। ਤੇ ਜੇ ਅੱਜ ਤੁਸੀਂ ਇੰਨਾ ਕੁਝ ਕਰ ਸਕਦੇ ਹੋ ਤੇ ਲੋਕਾਂ ਨੂੰ ਤੁਸੀਂ ਸੋਚਣ ਤੇ ਮਜਬੂਰ ਕਰਤਾ ਬਈ ਉਦੋਂ ਤੁਸੀਂ ਕੀ ਕੁਝ ਕੀਤਾ ਹੋਏਗਾ, ਤੇ ਜਿਹੜਾ ਤੁਸੀਂ ਬਹਾਨਾ ਇੱਕ ਲਾ ਲੈਂਦੇ ਸੀ ਵੀ ਪੁਲਿਸ ਕੈਟ ਨੇ ਉਹ ਸਾਰਾ ਕੁਝ ਕੀਤਾ, ਉਹ ਵੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਵੀ ਹਰਾਮਜ਼ਾਦਗੀ ਤੇ ਕਮੀਨਗੀ ਤੁਹਾਡੀ ਹੀ ਸੀ। ਹਜੇ ਵੀ ਸੁਧਰ ਜੋ, ਹਜੇ ਤਾਂ ਤੁਹਾਡੇ ਜਿਹੜੇ ਆ ਅੱਸੀ ਦੇ ਦਹਾਕਿਆਂ ਵਾਲੇ ਜਿਹੜੇ ਆ ਤੁਹਾਡੇ ਬਾਬੇ, ਤੁਹਾਡੇ ਆਗੂ, ਤੁਹਾਡੇ ਜਰਨੈਲ ਲੋਕਾਂ ਨੇ ਜਿਹੜੇ ਆ ਸੜਕਾਂ ਤੇ ਰੋਲ ਕੇ ਰੱਖਤੇ ਤੇ ਤੁਹਾਡੇ ਸ਼ਹੀਦ ਵੀ ਵਿੱਚ ਜਿਹੜੇ ਆ ਨਾਲ ਹੀ ਰਗੜ ਕੇ ਰੱਖਤੇ। ਜੇ ਤੁਸੀਂ ਹੁਣ ਵੀ ਨਾ ਸੁਧਰੇ ਤੇ ਇਹ ਜਿਹੜਾ ਕਿੱਸਾ ਆ, ਇਹ ਸਿਲਸਿਲਾ ਪਿੱਛੇ ਦੇ ਪਿੱਛੇ ਜਾਂਦਾ ਰਹੂਗਾ ਤੇ ਜਿਹੜੇ ਬਾਕੀ ਦੇ ਵੀ ਤੁਹਾਡੇ ਸ਼ਹੀਦ ਤੇ ਜਿਹੜੇ ਤੁਹਾਡੇ ਬਾਬੇ ਤੇ ਤੁਹਾਡੇ ਜਿਹੜੇ ਬ੍ਰਹਮ ਗਿਆਨੀ ਲੋਕਾਂ ਨੇ ਲਤਾੜ ਕੇ ਰੱਖ ਦੇਣੇ ਆ, ਸੜਕਾਂ ਤੇ ਰੋਲ ਕੇ ਰੱਖ ਦੇਣੇ ਆ ਤੇ ਕੱਛੇ ਤੱਕ ਪਾੜ ਕੇ ਰੱਖ ਦੇਣੇ ਆ। ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਨਾ ਆਪਣੇ ਉਹਨਾਂ ਨੂੰ, ਆਪਣੇ ਖਾਸਮ ਖਾਸ ਲੋਕਾਂ ਨੂੰ, ਬਾਬਿਆਂ ਨੂੰ, ਬ੍ਰਹਮ ਗਿਆਨੀਆਂ ਨੂੰ, ਸ਼ਹੀਦਾਂ ਨੂੰ, ਜਰਨੈਲਾਂ ਨੂੰ, ਸੋ ਕਾਲਡ ਜਿਹੜੇ ਆ ਤੁਹਾਡੀ ਨਜ਼ਰ ਦੇ ਵਿੱਚ, ਤੇ ਆਪਣੀ ਹਰਕਤਾਂ ਤੋਂ ਬਾਜ ਆ ਜਾਓ, ਨਹੀਂ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਤੁਹਾਡੇ ਛਿੱਤਰ ਵੀ ਪੈਣਗੇ ਤੇ ਤੁਹਾਡੇ ਲੋਕੀ ਬਾਂਹ ਵੀ ਪਾਉਣਗੇ।